ਜੋ ਜਗਤ ਤੋਂ ਹੀ ਨਹੀਂ ਰਜਿਆ, ਮੁਸ਼ਕਿਲ ਹੈ ਕਿ ਉਹਦੇ ਅੰਦਰ ਪ੍ਰਭੂ ਪ੍ਰਾਪਤੀ ਦੀ ਕੋਈ ਚੇਸ਼ਟਾ ਪੈਦਾ ਹੋਵੇ, ਉਮੰਗ ਪੈਦਾ ਹੋਵੇ। ਐਸਾ ਦੇਖਣ ਵਿੱਚ ਆਇਆ ਹੈ, ਜਾਂ ਤੇ ਪ੍ਰਮਾਤਮਾ ਨੂੰ ਉਹ ਮੰਨਦੇ ਨੇ ਜਿਨ੍ਹਾਂ ਨੇ ਆਪਣੀ ਵਾਸਨਾ ਦੀ ਪੂਰਤੀ ਕਰਨੀ ਹੈ, ਆਪਣੀ ਕਾਮਨਾ ਦੀ ਪੂਰਤੀ ਕਰਨੀ। ਦੂਜਾ ਧੜਾ ਉਹ ਹੈ ਜੋ ਆਪਣੀ ਕਾਮਨਾ ਦੀ ਪੂਰਤੀ ਲਈ, ਵਾਸਨਾ ਦੀ ਪੂਰਤੀ ਲਈ ਪ੍ਰਮਾਤਮਾ ਨੂੰ ਇਨਕਾਰ ਕਰਦੇ ਨੇ, ਕਿਉਂਕਿ ਪ੍ਰਮਾਤਮਾ ਬਾਧਾ ਖੜੀ ਕਰ ਦੇਵੇਗਾ। ਅੰਦਰ ਜੋ ਤ੍ਰਿਸ਼ਨਾ ਹੈ, ਅੰਦਰ ਜੋ ਵਾਸਨਾ ਹੈ, ਜਿਹਦੀ ਪੂਰਤੀ ਕਰਨੀ ਹੈ, ਈਸ਼ਵਰ ਤੇ ਬਾਧਾ ਖੜੀ ਕਰ ਦੇਵੇਗਾ। ਤੋ ਇਸ ਤਰ੍ਹਾਂ ਦੇ ਮਨੁੱਖ ਈਸ਼ਵਰ ਤੋਂ ਇਨਕਾਰੀ ਹੋ ਜਾਂਦੇ ਨੇ, ਕਿਉਂਕਿ ਉਹਨਾਂ ਨੇ ਆਪਣੀ ਵਾਸਨਾ ਦੀ ਪੂਰਤੀ ਕਰਨੀ ਹੈ। ਦੋ ਤਰ੍ਹਾਂ ਦੇ ਮਨੁੱਖ ਅਸੀਂ ਜਗਤ ਦੇ ਵਿੱਚ ਵੇਖਦੇ ਹਾਂ। ਕਮਜ਼ੋਰ ਤਬਕਾ ਆਪਣੀ ਵਾਸਨਾ ਦੀ ਪੂਰਤੀ ਲਈ ਈਸ਼ਵਰ ਨੂੰ ਮੰਨਦਾ ਹੈ, ਤਾਕਤਵਰ ਤਬਕਾ ਆਪਣੀ ਵਾਸਨਾ ਦੀ ਪੂਰਤੀ ਲਈ ਈਸ਼ਵਰ ਨੂੰ ਇਨਕਾਰ ਕਰ ਦਿੰਦਾ ਹੈ, ਉਸ ਨੂੰ ਬਲਾਏ ਤਾਕ ਤੇ ਰੱਖ ਦਿੰਦਾ ਹੈ। ਕਮਜ਼ੋਰ ਤੋਂ ਮੁਰਾਦ ਜਿਹਦੇ ਕੋਲ ਧੀਆਂ ਪੁੱਤਰਾਂ ਦਾ ਕੋਈ ਆਸਰਾ ਨਹੀਂ, ਧਨ ਸੰਪਦਾ ਦਾ ਕੋਈ ਆਸਰਾ ਨਹੀਂ, ਪਦ ਪ੍ਰਤਿਸ਼ਠਾ ਦਾ ਕੋਈ ਆਸਰਾ ਨਹੀਂ, ਉਹਦੇ ਲਈ ਹੁਣ ਆਖਰੀ ਸਹਾਰਾ ਹੈ ਈਸ਼ਵਰ। ਵਾਸਨਾ ਬੜੀ ਪਰਬਲ ਹੈ, ਤ੍ਰਿਸ਼ਨਾ ਬੜੀ ਪਰਬਲ ਹੈ ਔਰ ਉਸ ਦੀ ਪੂਰਤੀ ਕਰਨੀ ਹੈ, ਤਾਂ ਕਿਸ ਤਰ੍ਹਾਂ ਹੋਵੇ? ਤਾਂ ਕਮਜ਼ੋਰ ਬੰਦਾ ਆਪਣੀ ਵਾਸਨਾ ਦੀ ਪੂਰਤੀ ਲਈ ਈਸ਼ਵਰ ਨੂੰ ਸਾਧਨ ਬਣਾਉਂਦਾ ਹੈ। ਈਸ਼ਵਰ ਸਾਧਕ ਹੈ ਵਾਸਨਾ ਦੀ ਪੂਰਤੀ ਲਈ। ਪਰ ਜੋ ਤਾਕਤਵਰ ਬੰਦਾ ਹੈ, ਜਿਸਨੇ ਜ਼ਬਰ ਕਰਨਾ ਹੈ, ਲੁੱਟਣਾ ਹੈ, ਦੁਰਾਚਾਰ ਕਰਨਾ ਹੈ, ਹੁਕਮ ਚਲਾਣਾ ਹੈ ਜਬਰਨ, ਤਾਂ ਈਸ਼ਵਰ ਤੇ ਉਸ ਲਈ ਬਾਧਕ ਹੈ, ਉਹ ਫਿਰ ਇਨਕਾਰੀ ਹੋਵੇਗਾ। ਤੋ ਤਾਕਤਵਰ ਈਸ਼ਵਰ ਨੂੰ ਬਾਧਾ ਸਮਝ ਕੇ, ਬਾਧਕ ਸਮਝ ਕੇ ਇਨਕਾਰੀ ਹੋ ਜਾਂਦਾ ਹੈ। ਕਮਜ਼ੋਰ ਈਸ਼ਵਰ ਨੂੰ ਸਾਧਕ ਸਮਝ ਕੇ ਉਸ ਨੂੰ ਮੰਨਦਾ ਹੈ। ਔਰ ਇਹ ਦੋਹਾਂ ਦਾ ਮੰਨਣਾ ਝੂਠ ਹੈ, ਕਿਉਂਕਿ ਦੋਹਾਂ ਦੇ ਅੰਦਰ ਜਿਹੜੀ ਹੈ ਪਰਬਲ ਵਾਸਨਾ ਹੀ ਹੈ। ਚੰਗੇਜ਼ ਖਾਂ, ਹਲਾਕੂ, ਹਿਟਲਰ ਜੇ ਬਸਤੀਆਂ ਦੀਆਂ ਬਸਤੀਆਂ ਉਜਾੜ ਸਕੇ, ਜੇ ਇੱਕ ਕਰੋੜ ਮਨੁੱਖਾਂ ਨੂੰ ਹਿਟਲਰ ਕਤਲ ਕਰ ਸਕਿਆ, ਤਾਂ ਇਹ ਸਭ ਕੁਝ ਤਾਂ ਹੀ ਹੋ ਸਕਦਾ ਹੈ ਕਿ ਈਸ਼ਵਰ ਦੀ ਹੋਂਦ ਨੂੰ ਇੱਕ ਪਾਸੇ ਰੱਖ ਦਿੱਤਾ ਜਾਏ। ਭਾਵੇਂ ਈਸ਼ਵਰ ਨੂੰ ਇੱਕ ਪਾਸੇ ਰੱਖਣਾ ਬੜੀ ਔਖੀ ਗੱਲ ਹੈ, ਪਰ ਕਮ ਸੇ ਕਮ ਮਨ ਤੋਂ ਤੇ ਉਸ ਨੂੰ ਇੱਕ ਪਾਸੇ ਰੱਖਿਆ ਹੀ ਜਾ ਸਕਦਾ ਹੈ, ਆਪਣੀ ਸੋਚਣ ਸ਼ਕਤੀ ਤੋਂ ਉਸ ਨੂੰ ਇੱਕ ਪਾਸੇ ਰੱਖਿਆ ਜਾ ਸਕਦਾ ਹੈ। ਤਾਂ ਤਾਕਤਵਰ ਬੰਦੇ ਨੇ ਜਦ ਆਪਣੀ ਵਾਸਨਾ ਦੀ ਪੂਰਤੀ ਕਰਨੀ ਹੁੰਦੀ ਹੈ, ਤਾਂ ਫਿਰ ਉਹ ਈਸ਼ਵਰ ਨੂੰ ਬਾਧਾ ਸਮਝ ਕੇ ਇਨਕਾਰ ਕਰ ਸਕਦਾ ਹੈ, ਤਾਂ ਹੀ ਉਹ ਖੂਨ ਖਰਾਬਾ ਕਰ ਸਕਦਾ ਹੈ। ਈਸ਼ਵਰ ਦਾ ਮਤਲਬ ਦਇਆ, ਈਸ਼ਵਰ ਦਾ ਮਤਲਬ ਸੰਤੋਸ਼, ਈਸ਼ਵਰ ਦਾ ਮਤਲਬ ਹਲੇਮੀ, ਈਸ਼ਵਰ ਦਾ ਮਤਲਬ ਸਦਾਚਾਰ, ਈਸ਼ਵਰ ਦਾ ਮਤਲਬ ਹੈ ਭਾਈਚਾਰਾ ਔਰ ਈਸ਼ਵਰ ਦਾ ਮਤਲਬ ਹੈ ਨਿਰਵੈਰ ਬਿਰਤੀਆਂ। ਤੇ ਜੇ ਇਹ ਸਭ ਕੁਝ ਹੈ ਤਾਂ ਫਿਰ ਹਿਟਲਰ ਆਪਣੀ ਵਾਸਨਾ ਦੀ ਪੂਰਤੀ ਕਰ ਨਹੀਂ ਸਕਦਾ। ਚੰਗੇਜ਼ ਖਾਂ ਤੇ ਹਲਾਕੂ ਦਾ ਅੱਗੇ ਚੱਲਣਾ ਬਹੁਤ ਔਖਾ ਹੋਵੇਗਾ। ਜਾਂ ਇਸ ਤਰ੍ਹਾਂ ਦੀ ਫਿਤਰਤ ਦੇ ਜੋ ਮਨੁੱਖ ਹੋਏ ਨੇ ਸਾਰੀ ਦੁਨੀਆ ਵਿੱਚ, ਕੰਸ, ਰਾਵਣ ਇਤਿਆਦਿ, ਅਗਰ ਉਹ ਈਸ਼ਵਰ ਦੀ ਹੋਂਦ ਨੂੰ ਸਾਹਮਣੇ ਰੱਖ ਦੇਣ ਤਾਂ ਮੁਸ਼ਕਿਲ ਹੈ ਉਹ ਆਪਣੀ ਵਾਸਨਾ ਦੀ ਪੂਰਤੀ ਕਰ ਸਕਣ, ਫਿਰ ਔਖੀ ਗੱਲ ਹੈ।
ਤੋ ਤਾਕਤਵਰ ਬੰਦਾ, ਚਾਹੇ ਉਹਦੇ ਕੋਲ ਇਲਮ ਦੀ ਤਾਕਤ ਹੈ, ਧਨ ਦੀ ਤਾਕਤ ਹੈ, ਸਰੀਰ ਦੀ ਤਾਕਤ ਹੈ, ਪਦ ਪ੍ਰਤਿਸ਼ਠਾ ਦੀ ਤਾਕਤ ਹੈ, ਕਿਸੇ ਵੀ ਪੱਖ ਦੀ ਜੋ ਤਾਕਤ ਹੈ ਔਰ ਉਸਨੇ ਆਪਣੀ ਵਾਸਨਾ ਦੀ ਪੂਰਤੀ ਕਰਨੀ ਹੈ, ਤੋ ਈਸ਼ਵਰ ਤੇ ਇੱਕ ਦੀਵਾਰ ਹੈ, ਦੀਵਾਰ ਗਿਰਾਣੀ ਪਏਗੀ, ਈਸ਼ਵਰ ਤੇ ਬਾਧਾ ਹੈ। ਤੋ ਜੈਸੇ ਜੈਸੇ ਇਲਮ ਜਗਤ ਵਿੱਚ ਵਧਿਆ ਹੈ, ਜੈਸੇ ਜੈਸੀ ਬੈਰੂਨੀ ਪਦਾਰਥ ਦੀ ਤਾਕਤ ਮਨੁੱਖ ਦੇ ਕੋਲ ਵਧੀ ਹੈ, ਵੈਸੇ ਵੈਸੇ ਮਨੁੱਖ ਈਸ਼ਵਰ ਨੂੰ ਬਾਧਾ ਸਮਝ ਕੇ ਇਨਕਾਰੀ ਹੁੰਦਾ ਗਿਆ ਹੈ। ਔਰ ਅੱਜ ਐਲਾਨੀਆ ਤੌਰ ਤੇ ਅੱਧੀ ਦੁਨੀਆ ਨਾਸਤਿਕ ਹੈ। ਸੰਸਾਰ ਦੇ ਇਤਿਹਾਸ ਵਿੱਚ ਐਸਾ ਪਹਿਲੀ ਦਫਾ ਹੋਇਆ ਹੈ ਕਿ ਅੱਧੀ ਮਨੁੱਖਤਾ ਬਿਲਕੁਲ ਨਾਸਤਿਕ ਹੋਵੇ, ਜਿਹਦੇ ਅੰਦਰ ਕੋਈ ਆਸਥਾ ਨਹੀਂ, ਜਿਹਦੇ ਅੰਦਰ ਪ੍ਰਮਾਤਮਾ ਦਾ ਕੋਈ ਯਕੀਨ ਨਹੀਂ, ਕੋਈ ਭਰੋਸਾ ਨਹੀਂ। ਕਾਰਨ ਬਾਧਾ ਸਮਝਦੇ ਨੇ। ਅਗਰ ਈਸ਼ਵਰ ਹੈ ਤਾਂ ਫਿਰ ਦਇਆ ਚਾਹੀਦੀ ਹੈ, ਅਗਰ ਈਸ਼ਵਰ ਹੈ ਤਾਂ ਫਿਰ ਇਨਸਾਫ ਚਾਹੀਦਾ ਹੈ, ਈਸ਼ਵਰ ਹੈ ਤਾਂ ਫਿਰ ਭਾਈਚਾਰਾ, ਹਲੇਮੀ, ਅਗਰ ਈਸ਼ਵਰ ਹੈ ਤਾਂ ਸਾਰਿਆਂ ਦੇ ਪੈਰਾਂ ਦੀ ਖਾਕ ਬਣਨਾ ਹੈ, ਅਗਰ ਈਸ਼ਵਰ ਹੈ ਤਾਂ ਸਾਰਿਆਂ ਨੂੰ ਗਲਵਕੜੀ ਨਾਲ ਲਾਣਾ ਹੈ। ਫਿਰ ਇੱਕ ਕਰੋੜ ਬੰਦਿਆਂ ਨੂੰ ਕੌਣ ਕਤਲ ਕਰੇਗਾ? ਫਿਰ ਬਸਤੀਆਂ ਦੀ ਬਸਤੀਆਂ ਕੌਣ ਜਲਾਵੇਗਾ? ਫਿਰ ਬੰਬ ਕੌਣ ਸੁੱਟੇਗਾ? ਫਿਰ ਕਬਰਿਸਤਾਨ ਕੌਣ ਬਣਾਵੇਗਾ? ਬਸਤੀਆਂ ਨੂੰ ਫਿਰ ਕੌਣ ਉਜਾੜੇਗਾ? ਇਹ ਤਾਂ ਹੀ ਹੋ ਸਕਦਾ ਹੈ ਕਿ ਈਸ਼ਵਰ ਨੂੰ ਇਨਕਾਰ ਕੀਤਾ ਜਾਵੇ। ਤੋ ਕਰੀਬਨ ਕਰੀਬਨ ਜਿਨ੍ਹਾਂ ਨੇ ਈਸ਼ਵਰ ਨੂੰ ਇਨਕਾਰ ਕੀਤਾ ਹੈ, ਲਾਜ਼ਮੀ ਹੈ ਉਹ ਕਿਸੇ ਨਾ ਕਿਸੇ ਪੱਖ ਤੋਂ ਤਾਕਤਵਰ ਸਨ, ਚਾਹੇ ਧਨ ਦੇ ਪੱਖ ਤੋਂ, ਚਾਹੇ ਪ੍ਰਤਿਸ਼ਠਾ ਦੇ ਪੱਖ ਤੋਂ, ਚਾਹੇ ਗਿਆਨ ਤੇ ਇਲਮ ਦੇ ਪੱਖ ਤੋਂ ਜ਼ਰੂਰ ਹੋਣੇ ਨੇ। ਔਰ ਤਾਕਤਵਰ ਨੂੰ ਈਸ਼ਵਰ ਐਸਾ ਦਿਖਾਈ ਦਿੰਦਾ ਹੈ ਕਿ ਇਹ ਮੇਰੀ ਵਾਸਨਾ ਦੀ ਪੂਰਤੀ ਨਹੀਂ ਹੋਣ ਦੇਗਾ, ਇਹ ਤੇ ਦੀਵਾਰ ਹੈ, ਇਹ ਤੇ ਬਾਧਕ ਹੈ, ਇਹਨੂੰ ਇੱਕ ਪਾਸੇ ਰੱਖੋ। ਕਮਜ਼ੋਰ ਹੈ ਵਿਚਾਰਾ, ਨਿਮਾਣਾ ਹੈ, ਨਿਤਾਣਾ ਹੈ, ਜ਼ਾਤ ਕਰਕੇ ਨੀਵਾਂ ਹੈ, ਪਾਤ ਕਰਕੇ ਨੀਵਾਂ ਹੈ, ਧਨ ਕਰਕੇ ਹੀਣਾ ਹੈ, ਪਦ ਪ੍ਰਤਿਸ਼ਠਾ ਹੀ ਕੋਈ ਨਹੀਂ, ਰੰਗ ਰੂਪ ਕਰਕੇ ਹੀਣਾ ਹੈ, ਐਸਾ ਮਨੁੱਖ ਹੈ, ਹੁਣ ਇਹਨੇ ਆਪਣੀ ਵਾਸਨਾ ਦੀ ਪੂਰਤੀ ਕਰਨੀ ਹੈ, ਜਗਤ ਦੇ ਵਿੱਚ ਉਸਨੂੰ ਕੋਈ ਸਹਾਰਾ ਨਹੀਂ ਦਿਖਾਈ ਦਿੰਦਾ, ਤਾਂ ਫਿਰ ਸਹਾਰਾ ਹੈ ਕੌਣ? ਈਸ਼ਵਰ। ਪਰ ਈਸ਼ਵਰ ਸਹਾਰਾ ਕਿਹੜੀ ਗੱਲ ਦਾ? ਵਾਸਨਾ ਦੀ ਪੂਰਤੀ ਕਰਨੀ ਹੈ। ਤੋ ਕਮਜ਼ੋਰ ਲਈ ਈਸ਼ਵਰ ਵਾਸਨਾ ਦੀ ਪੂਰਤੀ ਕਰਨ ਦਾ ਇੱਕ ਸਾਧਨ ਹੈ ਔਰ ਤਾਕਤਵਰ ਲਈ ਆਪਣੀ ਵਾਸਨਾ ਦੀ ਪੂਰਤੀ ਕਰਨ ਲਈ ਪ੍ਰਮਾਤਮਾ ਬਾਧਕ ਹੈ। ਇੱਕ ਇਨਕਾਰੀ ਹੈ, ਇੱਕ ਮੰਨਦਾ ਹੈ, ਪਰ ਦੋਹਾਂ ਦਾ ਮੂਲ ਆਧਾਰ ਵਾਸਨਾ ਹੈ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਅੱਜ ਦੇ ਇਸ ਪਾਵਨ ਪਵਿੱਤਰ ਪੌੜੀ 'ਚ ਫਰਮਾਨ ਪਏ ਕਰ ਰਹੇ ਨੇ ਕਿ ਧਰਮ ਦੀ ਬੁਨਿਆਦ ਖੜੀ ਹੈ ਸੰਤੋਸ਼ ਤੇ, ਵਾਸਨਾ ਤੇ ਨਹੀਂ। ਚਾਹੇ ਉਹ ਵਾਸਨਾ ਤਾਕਤਵਰ ਦੀ ਹੋਵੇਗੀ ਤਾਂ ਉਹ ਈਸ਼ਵਰ ਨੂੰ ਇੱਕ ਪਾਸੇ ਰੱਖ ਦੇਗਾ, ਔਰ ਅਗਰ ਕਮਜ਼ੋਰ ਦੀ ਹੋਵੇਗਾ ਤਾਂ ਫਿਰ ਉਹ ਆਪਣੀ ਵਾਸਨਾ ਨਾਲ ਹੀ ਜੁੜਿਆ ਰਹੇਗਾ, ਈਸ਼ਵਰ ਨਾਲ ਨਹੀਂ ਜੁੜ ਸਕੇਗਾ, ਪਰਮਾਤਮਾ ਨਾਲ ਨਹੀਂ ਜੁੜ ਸਕੇਗਾ। ਤਾਂ ਸਤਿਗੁਰੂ ਦੇਵ ਜੀ ਮਹਾਰਾਜ ਦਾ ਫਰਮਾਨ, ਮੁੰਦਾ ਸੰਤੋਖ, ਅਸੀਂ ਮੁੰਦਰਾ ਪਹਿਨ ਰੱਖੀਆਂ ਨੇ, ਕਿਹੜੀਆਂ? ਸੰਤੋਸ਼ ਦੀਆਂ। ਜੋ ਕੁਝ ਹੈ ਜੈਸਾ ਹੈ ਸਭ ਠੀਕ, ਸੰਤੋਖ।
ਆਪਣੀ ਪ੍ਰਾਲਬਧ ਤੇ ਭਰੋਸਾ ਹੈ, ਆਪਣੇ ਭਾਗ ਤੇ ਹੀ ਭਰੋਸਾ ਹੈ, ਔਰ ਸੰਤੋਸ਼ੀ ਮਨੁੱਖ ਤੇ ਹਰ ਹਾਲਤ ਵਿੱਚ ਪ੍ਰਸੰਨ ਰਹਿ ਸਕਦਾ ਹੈ। ਤ੍ਰਿਸ਼ਨਾਲੂ ਹਰ ਹਾਲਤ ਵਿੱਚ ਪ੍ਰਸੰਨ ਨਹੀਂ ਰਹਿ ਸਕਦਾ। ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਫਰਮਾਨ, ਆ ਗਿਆ ਮੈਂ ਭੂਖ ਸੋਈ ਕਰ ਸੂਖਾ, ਸੋਗ ਹਰਖ ਨਹੀਂ ਜਾਣਿਓ, ਜੋ ਜੋ ਹੁਕਮ ਭਇਓ ਸਾਹਿਬ ਕਾ, ਸੋ ਮਾਥੇ ਲੈ ਮਾਨਿਓ। ਇਹ ਪਰਿਪੂਰਨ ਪ੍ਰਮਾਤਮਾ, ਅਗਰ ਭੁੱਖ ਵੀ ਆਈ ਹੈ, ਕੋਈ ਦੁੱਖ ਵੀ ਆਇਆ ਹੈ, ਤਾਂ ਮੈਂ ਇਹਨੂੰ ਵੀ ਤੇਰੀ ਦਾਤ ਸਮਝਿਆ ਔਰ ਪ੍ਰਸੰਨ ਰਿਹਾ, ਖੁਸ਼ ਰਿਹਾ। ਸੰਤੋਸ਼ੀ ਮਨੁੱਖ ਹਰ ਹਾਲਤ ਵਿੱਚ ਖੁਸ਼ ਹੈ, ਹਰ ਹਾਲਤ ਵਿੱਚ ਪ੍ਰਸੰਨ ਹੈ। ਤ੍ਰਿਸ਼ਨਾਲੂ ਮਨੁੱਖ ਹਰ ਹਾਲਤ ਵਿੱਚ ਚਿੜਚਿੜਾ ਰਹੇਗਾ, ਦੁਖੀ ਰਹੇਗਾ, ਬੇਚੈਨ ਰਹੇਗਾ। ਤੋ ਧਰਮ ਦਾ ਮੂਲ ਗੁਣ ਹੈ ਸੰਤੋਸ਼। ਸੰਤੋਸ਼ ਹੈ ਤੇ ਸਿਮਰਨ ਹੋ ਸਕੇਗਾ। ਤ੍ਰਿਸ਼ਨਾਲੂ ਨੇ ਸੰਸਾਰ ਦਾ ਸਿਮਰਨ ਕਰਨਾ ਹੈ, ਸੰਤੋਸ਼ੀ ਨੇ ਨਿਰੰਕਾਰ ਦਾ ਸਿਮਰਨ ਕਰਨਾ ਹੈ। ਜੋ ਪ੍ਰਭੂ ਦੇ ਚਿੰਤਨ ਵਿੱਚ ਡੁੱਬਿਆ ਹੋਇਆ ਹੈ, ਲੀਨ ਹੈ, ਤਾਂ ਇੱਕ ਗੱਲ ਸਪਸ਼ਟ ਹੋ ਗਈ, ਸੰਤੋਸ਼ੀ ਹੈ। ਜੋ ਜਗਤ ਵਿੱਚ ਲੀਨ ਹੈ, ਡੁੱਬ ਗਿਆ ਹੈ, ਸਬੂਤ ਹੈ, ਤ੍ਰਿਸ਼ਨਾਲੂ ਹੈ। ਤਾਂ ਮਹਾਰਾਜ ਕਹਿੰਦੇ ਨੇ, ਮੈਂ ਆਪਣੇ ਦੋਹਾਂ ਕੰਦਰਾਂ ਨੂੰ, ਕੰਨਾਂ ਨੂੰ, ਸਵਰਨ ਸ਼ਕਤੀ ਨੂੰ ਮੁੰਦਰਾ ਪਹਿਨਾਈਆਂ ਨੇ ਸੰਤੋਸ਼ ਦੀਆਂ। ਮੁੰਦਾ ਸੰਤੋਖ ਸਰਮ ਪਤ ਝੋਲੀ। ਪਤ ਸ਼ਬਦ ਐਸਾ ਹੈ ਜਿਹਦੇ ਵਿਆਕਰਣ ਅਨੁਸਾਰ ਕਈ ਅਰਥ ਨੇ। ਪਤ, ਪਾਤਰ, ਭਾਂਡਾ। ਪਤ ਪੱਤਾ, ਦਰਖਤ ਦਾ ਪੱਤਾ। ਫਿਰ ਪੱਤ ਪੰਜਾਬੀ ਮੁਹਾਵਰੇ 'ਚ ਇਹਦਾ ਅਰਥ ਹੈ ਇੱਜ਼ਤ, ਆਬਰੂ। ਪੱਤ, ਇੱਜ਼ਤ, ਆਬਰੂ। ਇੱਥੇ ਜੋ ਪੱਤ ਸ਼ਬਦ ਆਇਆ ਹੈ, ਜਿਹਦੇ ਥੱਥੇ ਥੱਲੇ ਔਂਕੜ ਹੈ, ਇੱਕ ਵਚਨ ਹੈ, ਮਤਲਬ ਪਾਤਰ, ਭਾਂਡਾ। ਤੋ ਮਹਾਰਾਜ ਕਹਿੰਦੇ ਨੇ ਅਸੀਂ ਸੰਤੋਸ਼ ਦੀਆਂ ਮੁੰਦਰਾਂ ਪਹਿਨੀਆਂ ਨੇ, ਪਰ ਪੱਤਰ ਸਾਡੇ ਹੱਥ ਦੇ ਵਿੱਚ ਕਿਹੜਾ ਹੈ, ਭਾਂਡਾ ਕਿਹੜਾ ਹੈ? ਜੋਗੀ ਘਰ ਘਰ ਦੇ ਵਿੱਚ ਭਿਕਸ਼ਾ ਮੰਗਦਾ ਹੈ, ਉਹਦੇ ਹੱਥ ਦੇ ਵਿੱਚ ਖੱਪਰ ਹੁੰਦਾ ਹੈ ਤੇ ਖੱਪਰ ਦੇ ਵਿੱਚ ਮਿਲੀ ਹੋਈ ਭਿਕਸ਼ਾ ਨੂੰ ਉਹ ਝੋਲੀ ਵਿੱਚ ਪਾ ਲੈਂਦਾ ਹੈ। ਸਾਹਿਬ ਕਹਿੰਦੇ ਨੇ ਸਰਮ ਪਤ, ਮੇਰੇ ਕੋਲ ਭਾਂਡਾ ਹੈ ਮਿਹਨਤ ਦਾ, ਸ਼ਰਮ ਮਿਹਨਤ, ਮੇਰੀ ਕਿਰਤ ਨਾਲ, ਮੇਰੀ ਮਿਹਨਤ ਨਾਲ ਜੋ ਕੁਝ ਮੈਨੂੰ ਪ੍ਰਾਪਤ ਹੋ ਜਾਏ, ਬਸ ਇਹੀ ਮੇਰਾ ਭਾਂਡਾ ਹੈ, ਉਸੇ 'ਚ ਹੀ ਮੈਂ ਖੁਸ਼ ਹਾਂ, ਉਸੇ 'ਚ ਹੀ ਮੈਂ ਪ੍ਰਸੰਨ ਹਾਂ। ਔਰ ਮੇਰੀ ਝੋਲੀ ਕੀ ਹੈ? ਮਿਹਨਤ। ਮੇਰਾ ਭਾਂਡਾ ਕੀ ਹੈ? ਮਿਹਨਤ। ਮਿਹਨਤ ਕਰਕੇ ਜੋ ਮੇਰੀ ਝੋਲੀ 'ਚ ਪੈ ਗਿਆ, ਮਿਹਨਤ ਕਰਕੇ ਜੋ ਕੁਝ ਮੈਨੂੰ ਪ੍ਰਾਪਤ ਹੋ ਗਿਆ, ਮੈਂ ਇਸੇ 'ਚ ਹੀ ਪ੍ਰਸੰਨ ਹਾਂ, ਮੈਂ ਇਸੇ 'ਚ ਹੀ ਖੁਸ਼ ਹਾਂ। ਮੈਨੂੰ ਦਰ ਦਰ ਮੰਗਣ ਦੀ ਲੋੜ ਨਹੀਂ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫਰਮਾਨ ਹੈ ਕਿ ਮੰਗਤ ਮਾਨ ਨਾ ਪਾਇਆ। ਮੰਗਦਿਆਂ ਮਾਣ ਪ੍ਰਤਿਸ਼ਠਾ ਮਨੁੱਖ ਦੀ ਨਾਸ ਹੁੰਦੀ ਏ, ਅਣਖ ਮਨੁੱਖ ਦੀ ਜੋ ਹੈ ਥੱਲੇ ਚਲੀ ਜਾਂਦੀ ਏ। ਪੰਡਤ ਗੁਲਾਬ ਸਿੰਘ ਜੀ ਮਹਾਰਾਜ ਦਾ ਕਹਿਣਾ, ਤਬ ਲਗ ਗੁਣ ਔਰ ਗਰਬਤਾ ਜਬ ਲਗ ਕਹੇ ਨਾ ਦੇ, ਦੇ ਕਹੇ ਤੋ ਖੇ ਸਭ ਗੁਣ ਗੌਰਵ ਪਿੱਠ ਦੇ। ਇਸ ਵਾਸਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਮੈਂ ਭਿਕਸ਼ੂ ਨਹੀਂ, ਮੈਂ ਦਰ ਦਰ ਮੰਗਣ ਦੀ ਕਿਰਿਆ ਵਿੱਚ ਯਕੀਨ ਨਹੀਂ ਰੱਖਦਾ। ਮੇਰੇ ਹੱਥ ਦੇ ਵਿੱਚ ਮਿਹਨਤ ਦੀ ਝੋਲੀ ਹੈ, ਮਿਹਨਤ ਦਾ ਭਾਂਡਾ ਹੈ, ਔਰ ਇਸ ਮਿਹਨਤ ਦੇ ਭਾਂਡੇ ਵਿੱਚ ਜੋ ਕੁਝ ਪੈ ਜਾਏ ਉਸੇ ਤੇ ਹੀ ਮੈਂ ਸੰਤੁਸ਼ਟ ਹਾਂ। ਧਿਆਨ ਕੀ ਕਰੇ ਵਿਭੂਤ। ਜੋਗੀ ਲੋਕ ਆਪਣੇ ਪਿੰਡੇ ਤੇ ਰਾਖ ਮਲ ਲੈਂਦੇ ਨੇ, ਸੁਆਹ ਮਲ ਲੈਂਦੇ ਨੇ, ਕਹਿੰਦੇ ਨੇ ਇਸ ਨਾਲ ਖਲੜੀ ਸਖਤ ਹੋ ਜਾਂਦੀ ਹੈ ਔਰ ਸਰਦੀ ਤੇ ਗਰਮੀ ਦਾ ਇਹ ਰਾਖ ਬਹੁਤ ਵੱਡੇ ਪੱਧਰ ਤੇ ਬਚਾਓ ਕਰਦੀ ਹੈ ਤੇ ਪਿੰਡੇ ਵਿੱਚ ਜੂਆਂ ਵੀ ਨਹੀਂ ਪੈਣ ਦਿੰਦੀ, ਹੋਰ ਵੀ ਕਈ ਤਰ੍ਹਾਂ ਦੇ ਰੋਗਾਂ ਤੋਂ ਵੀ ਇਹ ਰਾਖ ਬਚਾਉਂਦੀ ਹੈ। ਮਹਾਰਾਜ ਕਹਿੰਦੇ ਨੇ ਮੈਂ ਧਿਆਨ ਦੀ ਵਿਭੂਤ ਲਾਈ ਹੈ। ਧਿਆਨ ਕੀ ਕਰੇ ਵਿਭੂਤ। ਅਸੀਂ ਵਿਭੂਤੀ ਕੀਤੀ ਹੈ ਕਿਹੜੀ? ਧਿਆਨ ਦੀ। ਪ੍ਰਭੂ ਦੇ ਜਿਹੜਾ ਧਿਆਨ ਜੋੜਿਆ, ਈਸ਼ਵਰ ਦੇ ਜਿਹੜੀ ਸੁਰਤ ਜੋੜੀ ਹੈ, ਔਰ ਸੁਰਤ ਜਿਹੜੀ ਈਸ਼ਵਰ ਦੇ ਜੋੜੀ ਹੈ, ਸੁਰਤ ਦੀ ਧਿਆਨ ਦੀ ਜੋ ਵਿਭੂਤ ਲਾਈ ਹੈ, ਸਾਨੂੰ ਕੋਈ ਰੋਗ ਨਹੀਂ ਲੱਗਦਾ, ਸਾਨੂੰ ਕੋਈ ਸੰਤਾਪ ਨਹੀਂ ਲੱਗਦਾ, ਸਾਨੂੰ ਸਰਦੀ ਆਲਸੀ ਨਹੀਂ ਬਣਾਉਂਦੀ, ਸਾਨੂੰ ਗਰਮੀ ਬੇਚੈਨ ਨਹੀਂ ਕਰਦੀ। ਅਸੀਂ ਇਸ ਤਰ੍ਹਾਂ ਦੀ ਰਾਖ ਆਪਣੇ ਤਨ ਦੇ ਉੱਤੇ ਮਲੀ ਹੋਈ ਹੈ। ਜੋਗੀ ਲੋਕ ਤਨ ਦੇ ਉੱਤੇ ਖਿੰਤਾ ਪਹਿਨਦੇ ਨੇ, ਹੱਥ ਦੇ ਵਿੱਚ ਇੱਕ ਡੰਡਾ ਰੱਖਦੇ ਨੇ ਤੇ ਜੋਗੀਆਂ ਨੇ ਈਸ਼ਵਰ ਪ੍ਰਾਪਤੀ ਦੀਆਂ ਆਪਣੀਆਂ ਕੁਝ ਯੁਕਤੀਆਂ ਤੇ ਉਕਤੀਆਂ ਵੀ ਮੰਨੀਆਂ ਹੋਈਆਂ ਨੇ। ਉਸ ਪ੍ਰਕਾਰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਇਹ ਵਾਕ, ਖਿੰਤਾ ਕਾਲ ਕੁਆਰੀ ਕਾਇਆ ਜੁਗਤ ਡੰਡਾ ਪਰਤੀ।